ਵਾਹਿਗੁਰੂ ਜੀ ਦਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਕੁ ਟਾਈਮ ਹੋ ਗਿਆ ਇੱਥੇ ਆਉਂਦੇ ਨੂੰ?
ਜੀ 6-7 ਮਹੀਨੇ ਹੋ ਗਏ ਮੈਨੂੰ ਆਂਦੀ ਨੂੰ, ਬਾਬਾ ਜੀ ਨਾਲ ਲੱਗਿਆਂ ਨੂੰ, ਜੁੜਿਆਂ ਨੂੰ।
ਜੀ, ਕਿੱਥੋਂ ਕਿੱਥੋਂ ਆਉਂਦੇ ਹੋ?
ਅਸੀਂ ਜੀ ਨਹਿਰ ਵੱਲੋਂ ਆਉਂਦੇ ਹਾਂ, ਗਿੱਲ ਨਹਿਰ ਵੱਲੋਂ।
ਕੀ ਲੈ ਰਹੇ ਹੋ? ਕਿੰਨੇ ਕੁ ਦੁੱਖ ਨੇ ਜਿਹੜੇ ਕਿ ਇੱਥੇ ਆ ਕੇ ਕੱਟੇ ਗਏ ਨੇ?
ਜੀ ਸਾਰੇ ਕੱਟੇ ਗਏ ਜੀ ਆਪਣੇ, ਜੋ ਮੰਗਿਆ ਸੋ ਮਿਲਿਆ ਵਾ।
ਹਾਂ।
ਬਾਬਾ ਜੀ ਦੀ ਪੂਰੀ ਕਿਰਪਾ ਵਾ ਸਾਡੇ ਪਰਿਵਾਰ ਤੇ। ਬਾਕੀ ਦੁੱਖ ਸੁੱਖ ਤਾਂ ਮੈਡਮ ਆਉਂਦੇ ਹੀ ਰਹਿੰਦੇ ਨੇ।
ਹੂੰ।
ਚਲੋ ਜੇ ਉਹਨਾਂ ਨੇ ਦੁੱਖ ਦਿੱਤੇ ਆ, ਉਹਨਾਂ ਨੇ ਦੂਰ ਵੀ ਉਹਨਾਂ ਨੇ ਹੀ ਕਰਨੇ ਆ। ਮੈਨੂੰ ਪੂਰੀ ਉਹਨਾਂ ਤੇ ਹੀ ਆਸ ਹੈ ਬਸ।
ਹਾਂ, ਬਿਲਕੁਲ।
ਬਾਬਾ ਜੀ ਨੇ ਜੋ ਕਰਨਾ, ਜੋ ਵੀ ਫੈਸਲਾ ਲੈਣਗੇ ਸਹੀ ਕਰਨਗੇ ਉਹ।
ਕਿਹੜੇ ਦੁੱਖ ਨੇ ਜੋ ਕਿ ਇੱਥੇ ਆ ਕੇ ਤੁਹਾਡੇ ਕੱਟੇ ਗਏ ਨੇ? ਹੋਰ ਵੱਡੇ ਵੱਡੇ ਲੀਡਰ ਕਚਹਿਰੀਆਂ ਉਹ ਕੰਮ ਨਹੀਂ ਕਰ ਸਕੇ ਜੋ ਕਿ ਇੱਥੇ ਆ ਕੇ ਚੁਪਹਿਰਾ ਸਾਹਿਬ ਕੱਟਣ ਨਾਲ ਹੋਏ ਆ।
ਹਾਂਜੀ, ਮੇਰੇ ਬੇਟੇ ਤੇ ਪਰਚਾ ਪਾਇਆ ਗਿਆ ਸੀ ਝੂਠਾ।
ਕਿਸ ਚੀਜ਼ ਦਾ?
ਪਰਚਾ ਪਾਤਾ ਸੀ ਜੀ, ਕੋਈ ਕੇਸ ਹੋ ਗਿਆ ਸੀ ਉਹਦੇ ਤੇ।
ਜੀ।
ਤੇ ਉਹਦੇ ਉਹ ਜਿਹੜੇ ਜੱਜ ਵਕੀਲਾਂ ਨੇ 2 ਸਾਲ ਦੀ ਸਜ਼ਾ ਦੱਸੀ ਸੀਗੀ।
ਅੱਛਾ।
ਉਹਦੇ ਮੁਤਾਬਕ ਬਾਬਾ ਜੀ ਸਾਹਮਣੇ ਉਹ ਸਜ਼ਾ ਕੁਛ ਨਹੀਂ। ਇਹਨਾਂ ਨੇ 6 ਮਹੀਨਿਆਂ 'ਚ ਮੇਰੇ ਬੱਚੇ ਨੂੰ ਜ਼ਮਾਨਤ ਦੀ ਤਰੀਕ ਦੇਤੀ ਆ। ਮੈਨੂੰ ਪੂਰੀ ਆਸ ਹੈ ਕਿ 6 ਮਹੀਨਿਆਂ ਦੀ ਜਿਹੜੀ ਤਰੀਕ ਦਿੱਤੀ ਹੈ, ਬਾਬਾ ਜੀ ਜ਼ਰੂਰ ਜ਼ਮਾਨਤ ਲਵਾਉਣਗੇ।
ਹਾਂ।
ਮੈਨੂੰ ਬਾਬਾ ਜੀ ਤੇ ਪੂਰਾ ਯਕੀਨ ਹੈ। ਬਾਬਾ ਜੀ ਨੇ 30 ਅਪ੍ਰੈਲ ਦੀ ਤਰੀਕ ਤੈਅ ਕਰਾਈ ਆ।
ਹਾਂ।
ਮੈਨੂੰ ਪੂਰੀ ਆਸ ਹੈ ਕਿ 30 ਤਰੀਕ ਨੂੰ ਮੇਰਾ ਬੇਟਾ ਬਾਹਰ ਆ ਜਾਏਗਾ।
ਤੇ ਲੱਗਦਾ ਕਿ ਪਰਚਾ ਖਤਮ ਹੋ ਜਾਊਗਾ?
ਹਾਂਜੀ, ਮੈਨੂੰ ਪੂਰੀ ਆਸ ਹੈ।
ਤੇ ਕਿੰਨੇ ਟਾਈਮ ਬਾਅਦ ਆਪਣੇ ਬੇਟੇ ਨੂੰ ਮਿਲੋਗੇ? ਕਿੰਨੇ ਟਾਈਮ ਬਾਅਦ ਜੇਲ੍ਹ 'ਚ ਬਾਹਰ ਆਉਣਗੇ ਉਹ?
ਜੀ ਮੈਂ 6 ਮਹੀਨੇ ਬਾਅਦ ਆਪਣੇ ਬੇਟੇ ਨੂੰ ਮਿਲੂੰਗੀ। 6 ਮਹੀਨੇ ਹੋ ਗਏ।
6 ਮਹੀਨੇ ਤਾਂ ਮਿਲੇ ਨਹੀਂ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਦੁੱਖ ਜਿਹੜੇ ਨੇ ਇੱਥੇ ਲੈ ਕੇ ਪਹੁੰਚਦੇ ਨੇ, ਪਰ ਕਾਫੀ ਜ਼ਿਆਦਾ ਸੁੱਖ ਦੀ ਪ੍ਰਾਪਤੀ ਕਰਦੇ ਨੇ। ਕਿੱਦਾਂ ਪਤਾ ਲੱਗਿਆ ਕਿ ਇੱਥੇ ਆ ਕੇ ਚੁਪਹਿਰਾ ਸਾਹਿਬ 'ਚ ਕਿੰਨੇ ਟਾਈਮ ਹੋ ਗਿਆ ਚੁਪਹਿਰਾ ਕਰਦੇ ਕਰਦੇ ਕਿ ਰੱਬ ਨੇ ਇਹ ਵੀ ਸੁਣ ਲਿਆ?
ਹਾਂਜੀ, ਮੈਨੂੰ ਪੂਰੀ ਆਸ ਹੋ ਗਈ ਹੈ। ਮੈਂ ਬਹੁਤ ਧੱਕੇ ਖਾਦੇ, ਮੈਨੂੰ ਕਿਤੋਂ ਇੰਨੀ ਆਸ ਨਹੀਂ ਹੋਈ ਜਿੰਨੀ ਮੈਨੂੰ ਬਾਬਾ ਜੀ ਨੇ ਉਮੀਦ ਦਿੱਤੀ ਹੈ।
ਲੀਡਰਾਂ ਕੋਲ ਪਹੁੰਚੇ ਸੀਗੇ?
ਹਾਂਜੀ, ਸਾਰੇ ਕਿਤੇ ਪਹੁੰਚੇ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਜਦੋਂ ਮੈਂ ਬਾਬਾ ਜੀ ਦੇ ਕੋਲ ਚੁਪਹਿਰਾ ਕੱਟ ਕੇ ਘਰੇ ਜਾਂਦੀ, ਮੈਨੂੰ ਕੋਈ ਨਾ ਕੋਈ ਐਸੀ ਖਬਰ ਮਿਲਦੀ ਕਿ ਮੇਰਾ ਦੁੱਖ ਕੁਛ ਵੀ ਨਹੀਂ ਸੀ ਉਹਨਾਂ ਸਾਹਮਣੇ।
ਹੂੰ।
ਸਾਰੇ ਮੇਰੇ ਦੁੱਖ ਬਾਬਾ ਜੀ ਨੇ ਕੱਟੇ ਆ।
ਵੱਡਾ ਬੇਟਾ ਹੈ ਤੁਹਾਡਾ?
ਹਾਂਜੀ, ਮੇਰਾ ਵੱਡਾ ਬੇਟਾ ਜੀ।
ਠੀਕ ਹੈ। ਤੇ ਕਿੰਨੇ ਕੁ ਟਾਈਮ ਤੱਕ ਉਹਨਾਂ ਨੇ ਬਾਹਰ ਆ ਜਾਣਾ ਹੈ ਤੁਹਾਨੂੰ ਮਿਲਣ ਲਈ?
ਬਾਬਾ ਜੀ ਦੀ ਕਿਰਪਾ ਨਾਲ 30 ਤਰੀਕ ਮਿਲੀ ਆ।
ਹੂੰ।
ਵੈਸੇ ਵਕੀਲ ਜੱਜ ਸਭ ਕਹਿ ਰਹੇ ਕਿ 30 ਤਰੀਕ ਨੂੰ ਪਰਚਾ ਹੋ ਜਾਏਗਾ ਸਹੀ, ਹਾਂਜੀ, ਮੁੰਡਾ ਬਾਹਰ ਆ ਜਾਏਗਾ।
ਖਤਮ ਹੋ ਜਾਏਗਾ। ਕਿਆ ਬਾਤ।
ਮੈਨੂੰ ਪੂਰੀ ਆਸ ਹੈ ਬਾਬਾ ਜੀ ਜੋ ਕਰਨਗੇ, ਜੋ ਵੀ ਫੈਸਲਾ ਲੈਣਗੇ, ਮੇਰੇ ਬੇਟੇ ਦੇ ਹੱਕ 'ਚ ਹੀ ਲੈਣਗੇ। ਮੈਂ ਆਪਣੀ ਕਚਹਿਰੀ, ਆਪਣੇ ਜੱਜ, ਵਕੀਲ ਸਾਹਿਬ ਬਾਬਾ ਜੀ ਨੂੰ ਮੰਨਿਆ ਹੋਇਆ।
ਹੂੰ।
ਮੇਰੇ ਦਿਨ ਦੀ ਸਵੇਰ ਤੋਂ ਸ਼ੁਰੂਆਤ ਬਾਬਾ ਦੀਪ ਸਿੰਘ ਜੀ ਦੇ ਨਾਮ ਤੋਂ ਹੀ ਹੁੰਦੀ ਆ।
ਹੂੰ।
ਬਸ ਜੋ ਵੀ ਹੈ ਮੇਰੇ ਬਾਬਾ ਦੀਪ ਸਿੰਘ ਜੀ ਆ।
ਮਤਲਬ ਕਿ ਬਾਬਾ ਦੀਪ ਸਿੰਘ ਜੀ ਜੁੜੇ ਕਿੰਨਾ ਕੁ ਟਾਈਮ ਹੋ ਗਿਆ ਕਿ ਇੰਨੇ ਕੁ ਦੁੱਖ ਜਿਹੜੇ ਨੇ ਸਹੇ ਨੇ, ਪਰ ਇੱਥੇ ਆ ਕੇ ਚੁਪਹਿਰਾ ਸਾਹਿਬ ਕੱਟਣ ਨਾਲ ਕਿ ਸਾਰੇ ਦੁੱਖ ਜਿਹੜੇ ਨੇ ਕੱਟੇ ਗਏ ਨੇ?
ਮੈਨੂੰ 6 ਮਹੀਨੇ ਹੋਏ ਆ ਜੀ ਹਜੇ।
6 ਮਹੀਨੇ ਹੋ ਗਏ ਆ।
ਹਾਂਜੀ, 6-7 ਮਹੀਨੇ ਹੋਏ ਆ।
ਹਾਂ।
ਮੇਰੇ ਇੰਨੇ ਕੁ ਦੁੱਖ ਬਾਬਾ ਜੀ ਨੇ ਕੱਟੇ ਆ ਜੋ ਮੈਂ ਤੁਹਾਨੂੰ ਕੁਛ ਸ਼ਬਦਾਂ ਵਿੱਚ ਆਪਾਂ ਕੁਛ ਨਹੀਂ ਕਹਿ ਸਕਦੇ ਬਾਬਾ ਜੀ ਬਾਰੇ।
ਅੱਛਾ, ਤੁਹਾਡੀਆਂ ਅੱਖਾਂ ਵੀ ਨਮ ਹੋ ਰਹੀਆਂ ਨੇ, ਤੁਸੀਂ ਹਾਂ ਰੋ ਰਹੇ, ਖੁਸ਼ੀ ਦੇ ਹੰਝੂ ਨੇ?
ਹਾਂਜੀ, ਮੈਨੂੰ ਖੁਸ਼ੀ ਦੇ ਆਂਸੂ ਹੁੰਦੇ ਆ ਇਹ।
ਹਾਂ।
ਮੈਂ ਜਦੋਂ ਵੀ ਬਾਬਾ ਜੀ ਮੂਹਰੇ ਅਰਦਾਸ ਕਰਦੀ ਆ, ਮੇਰੀ ਅੱਖਾਂ 'ਚ ਇੱਦਾਂ ਹੀ ਖੁਸ਼ੀ ਦੇ ਆਂਸੂ ਆ ਜਾਂਦੇ ਨੇ।
ਹੂੰ।
ਬਾਬਾ ਜੀ ਮੇਰੀ ਬਹੁਤ ਜਲਦੀ ਸੁਣਦੇ ਨੇ।
ਬਿਲਕੁਲ।
ਬਾਬਾ ਜੀ ਦੀ ਬਹੁਤ ਕਿਰਪਾ ਮੇਰੇ ਪਰਿਵਾਰ ਤੇ।
ਤੇ ਬਹੁਤ ਜਲਦੀ ਤੁਸੀਂ ਆਪਣੇ ਪੁੱਤਰ ਨੂੰ ਵੀ ਮਿਲੋਗੇ।
ਹਾਂਜੀ, ਮੈਨੂੰ ਪੂਰੀ ਆਸ ਹੈ, ਬਹੁਤ ਜ਼ਿਆਦਾ ਆਸ ਹੈ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।